ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਨਿਬੇੜ ਕੇ ਤੇ ਲੋ ਜੀ ਪਹਿਲਾਂ ਹਵਾ ਪਵਾ ਲਈਏ, ਉਸ ਤੋਂ ਬਾਅਦ ਪਵਾ ਲਿਆ ਤੇਲ। ਤੇ ਕਹਿੰਦੇ ਸੀਗੇ ਇੱਧਰ ਨੂੰ, ਮੈਂ ਕਿਹਾ ਨਹੀਂ ਸਿੱਧੇ ਚੱਲਦੇ ਹਾਂ 22 ਨੰਬਰ ਨੂੰ। ਤੇ ਇੱਧਰ ਨੂੰ ਆ ਜਾਂਦਾ ਫਾਟਕ, ਫਾਟਕ 'ਚ ਫਿਰ ਔਖਾ ਏ, ਉੱਥੇ ਖੜ੍ਹਨਾ ਪੈਂਦਾ, ਇੱਧਰ ਸਿੱਧੇ ਲੰਘ ਜਾਂਗੇ। ਤੇ ਲੋ ਜੀ ਆਪਾਂ ਸਵੇਰੀਆਂ ਸਵੇਰੀ ਕੰਮ ਨਿਬੇੜ ਕੇ ਕਿੱਥੇ ਚੱਲੇ ਹਾਂ ਇਹ ਦਿਖਾਉਂਦੇ ਹਾਂ ਤੁਹਾਨੂੰ ਕੀ ਕਰਨ ਚੱਲੇ ਹਾਂ। ਤੇ ਕਾਫੀ ਟਾਈਮ ਤਾਂ ਉਰੇ ਪਟਿਆਲੇ 'ਚ ਹੀ ਲੱਗ ਜਾਂਦਾ, ਇਹ ਵਿੱਚ ਦੀ ਕੱਢ ਲਿਆ ਆਪਾਂ ਨੇ ਵਿਸ਼ਾਲ ਵਾਲਿਆਂ ਦੇ ਕੋਲ ਦੀ। ਮੈਂ ਕਹਿ ਰਹੀ ਸੀ ਇੱਕ ਦਿਨ ਵਿਸ਼ਾਲ ਵਾਲਿਆਂ ਦੇ ਆ ਕੇ ਜਾਊਂਗੀ, ਘੁੰਮ ਫਿਰ ਕੇ ਲੈ ਕੇ ਜਾਊਂਗੀ ਕੁਛ ਜੇ ਲਿਆ। ਲੈਣਾ ਤਾਂ ਮੈਂ ਕੀ ਆ ਵੈਸੇ, ਮੈਂ ਕਿਹੜਾ ਸੁਰਖੀ ਬਿੰਦੀ ਲੈਣੀ ਆ। ਤੇ ਵੀ ਇੱਕ ਦਿਨ ਮੈਂ ਕਿਹਾ ਆਊਂਗੀ। ਇਹ ਫੌਜੀਆਂ ਦਾ ਏਰੀਆ ਆ ਗਿਆ, ਫੌਜੀਆਂ ਦੇ ਟੈਂਕਰ ਖੜ੍ਹੇ ਨੇ ਇੱਥੇ ਬਾਹਰ। ਤੇ ਇਹ ਫੌਜੀਆਂ ਦਾ ਏਰੀਆ ਲੰਘ ਗਿਆ, ਆਪਾਂ ਆ ਗਏ ਹੁਣ ਪਸਿਆਣੇ ਦੇ ਪੁਲਾਂ 'ਤੇ। ਇੱਥੇ ਆ ਗਏ ਨਹਿਰ ਆਪਾਂ। ਤੇ ਲੋ ਜੀ ਨਹਿਰ ਆ ਗਈ ਇਹ ਪਸਿਆਣੇ ਦੀ। ਤੇ ਹੁਣ ਚੱਲਦੇ ਹਾਂ ਅੱਗੇ, ਆਪਾਂ ਕਿੱਥੇ ਜਾਣਾ ਇਹ ਦਿਖਾਉਣੀ ਆ ਤੁਹਾਨੂੰ। ਕੀ ਕਰਨ ਜਾਂਦੇ, ਇੰਨੇ ਸਾਜਰੇ ਚੱਲੇ ਸੀਗੇ ਆਪਾਂ, 8:30 ਕੁ ਵਜੇ ਨੂੰ ਤੁਰ ਪਏ ਸੀਗੇ ਸਾਜਰੇ ਸਾਜਰੇ। ਇਹ ਪੁਲਿਸ ਵਾਲਿਆਂ ਦੀ ਗੱਡੀ ਜਾ ਰਹੀ ਸੀਗੀ ਜਿਹੜੇ ਹੁਣ ਉਹ ਕਰੇ ਨੇ। ਇਹ ਆ ਗਿਆ ਨਵਾਂ ਬੱਸ ਅੱਡਾ ਬਣਿਆ ਜਿਹੜਾ ਪਸਿਆਣਾ, ਇਹਦੇ ਪੁਲਾਂ ਥੱਲੇ ਕਹਿ ਦਿੰਦੇ ਆਪਾਂ। ਇੱਥੇ ਖੜ੍ਹਦੇ ਨੇ, ਇੱਥੇ ਉਤਰਦੇ ਨੇ ਨਵੇਂ ਬੱਸ ਸਟੈਂਡ 'ਚ, ਜਿਹਨੇ ਨਹੀਂ ਜਾਣਾ ਉਹ ਇੱਥੇ ਉਤਰ ਜਾਂਦਾ। ਤੇ ਲੋ ਜੀ ਆਪਾਂ ਤੇ ਪਹੁੰਚ ਗਏ ਹਾਂ ਆਪਾਂ। ਇਹ ਕਿਹੜਾ ਸ਼ਹਿਰ ਆ? ਚੰਨੋ, ਜਿੱਥੇ ਲੇਜ ਬਣਦੇ ਨੇ। ਲੇਜਾਂ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਆ ਉਰੇ, ਐਂ ਜੀ ਕਰਦਾ ਖਾ ਲਾ। ਇਹ ਦੇਖੋ ਕਿੱਡੀ ਬੜੀ ਫੈਕਟਰੀ ਬਣ ਗਈ ਇਹ ਲੇਜਾਂ ਦੀ, ਬਹੁਤ ਜ਼ਿਆਦਾ ਵੱਧ ਗਈ ਆ ਅੱਗੇ ਆਲੇ ਦੁਆਲੇ ਨੂੰ ਅੱਗੇ ਬਹੁਤ ਜ਼ਿਆਦਾ। ਤੇ ਲੋ ਜੀ ਆਪਾਂ ਆ ਗਏ ਪੁਲ 'ਤੇ ਹੁਣ। ਇਹ ਆ ਗਿਆ ਸੀਗਾ ਪੁਲ ਭਵਾਨੀਗੜ੍ਹ ਦਾ। ਲੋ ਜੀ ਆ ਗਏ PGI ਨਵਾਂ ਬਣਿਆ ਜਿਹੜਾ ਸੰਗਰੂਰ। ਤੇ ਇੱਥੋਂ ਮੁੜਦੇ ਹਾਂ ਆਪਾਂ ਹੁਣ ਪਿੰਡ ਨੂੰ, ਕਿੱਥੇ ਜਾਣਾ। ਲੋ ਜੀ ਇਹ ਆ ਗਿਆ ਗੇਟ, ਮੇਨ ਗੇਟ ਪਿੰਡ ਦਾ।
ਪਤਾ ਪਿੰਡ ਦਾ।
ਹਾਂ, ਕਿੰਨੀਆਂ ਫੈਕਟਰੀਆਂ ਹੋ ਗਈਆਂ, ਉਦੋਂ ਨਹੀਂ ਤੀ ਇੰਨੀਆਂ। ਉਦੋਂ ਆਹ ਤੀ ਆਹ ਪੁਰਾਣੀ
ਜ਼ਮੀਨ ਹੈ ਇਹਨਾਂ ਦੀ, ਉਹ ਉੱਥੋਂ ਮੁੜ ਕੇ।
ਆਹ ਪੁਰਾਣੀ ਜੀ ਹਨਾ।
ਹੈਂ?
ਮਹਾ ਤੀ ਉਦੋਂ ਪੁਰਾਣੀ ਜੀ ਫੈਕਟਰੀ, ਕਿੰਨਾ ਬਦਲ ਗਿਆ।
ਆਹ ਉਰੇ ਜੇ ਆ ਜਾਂਦੀ ਹੈ।
ਸੜਕ ਦੇ ਉੱਤੇ ਨੂੰ ਨਿਕਲਦੀ ਸੀ ਜਦ।
ਕੀ?
ਜ਼ਮੀਨ।
ਉਹ ਪਰਾਂ ਹੈ। ਪਰਾਂ ਦੀ ਕਿੱਲਾ ਇਹਨਾਂ ਦਾ ਉਹ ਪਰ।
ਜਦ ਜਾਈ ਜਾਵਾਂਗੇ, ਦੇਖੀ ਜਾਵਾਂਗੇ ਜਿੱਥੇ ਆਊਗਾ। ਕਿੰਨੇ ਬਦਲ ਗਏ, ਕਿੰਨੇ ਘਰ ਪੈ ਗਏ ਹਨਾ। ਆਹ ਉਹ ਤੀਆਂ ਆਬਾਦੀਆਂ ਤੀਆਂ ਉਦੋਂ।
ਸ਼ਹਿਰ ਬਣ ਗਿਆ ਹੈ।
ਕਿੰਨਾ ਭੀੜ ਹੋ ਗਈ ਹਨਾ।
ਟੋਬਾ ਹੈ, ਟੋਬੇ ਉਸ ਸਕੂਲ ਹੈ, ਸਕੂਲ ਦੇ ਸਾਹਮਣੇ ਘਰ ਹੈ।
ਐਂ ਤਾਂ ਮੈਨੂੰ ਪਤਾ।
ਐ ਯਾਦ ਆ ਥੋੜਾ ਥੋੜਾ, ਆਹੀ ਨਹੀਂ ਹੋਊਗਾ ਤੇ ਟੋਬਾ।
ਟੋਬਾ ਤਾਂ ਬੰਦ ਹੋ ਗਿਆ।
ਹਨਾ, ਰੂੜੀਆਂ ਸਿੱਟ ਰਹੇ ਨੇ।
ਤਾਂ ਉਹ ਅਲਮਾਰੀ ਜਿਹੀ ਵਾਲਾ ਹੋਊਗਾ।
ਨਾ, ਉੱਥੇ ਜਾ ਕੇ ਉਹ ਪਾਣੀ ਵਾਲੀ ਟੈਂਕੀ ਹੈ, ਆਹ ਏ ਕਾਲੀ ਪਾਣੀ ਵਾਲੀ ਟੈਂਕੀ ਲੱਗਦੀ ਹੈ ਮੈਨੂੰ। ਉਹੀ ਹੈ ਲੱਗਦਾ।
ਆ ਇਹਦੇ ਚਾਚੇ ਦਾ, ਉਹ ਪਰਲਾ।
ਪਰਲਾ ਹੋ ਚਾਚੇ ਦਾ, ਉਹ ਪਾਣੀ ਵਾਲੀ ਟੈਂਕੀ ਵਾਲਾ ਪਰਲਾ, ਉਰਲਾ ਕਾਲੀ ਟੈਂਕੀ ਵਾਲਾ ਚਾਚੇ ਦਾ। ਆਹ ਇਹ ਚਾਚੇ ਦਾ, ਉਹ ਉਹਨਾਂ ਦਾ। ਆ ਸਕੂਲ ਤੀ ਹਨਾ, ਸਕੂਲ ਦਾ ਢਹਿ ਢੂ ਗਿਆ, ਢਹਿ ਢੂ ਗਿਆ ਗੇਟ ਦੀ ਗਾਹਾਂ ਤੇ। ਅੰਦਰ ਨੂੰ। ਇਹ ਪੁਲ ਹੈ, ਇਹ ਤਾਂ ਮਿੱਟੀ ਕੱਢੀ ਵੀ ਹੈ ਇੱਧਰ ਦਾ।
ਉਹਦੇ ਸਾਹਮਣੇ।
ਹਾਂ, ਇੱਥੇ ਤਾਂ ਆਪਾਂ ਪਹਿਲਾਂ ਲੰਘੇ ਆ ਫਿਰ।
ਪੁਲ ਦੇ ਉੱਪਰ ਦੀ।
ਹਾਂ, ਲੰਘੇ ਆ ਇੱਕ ਵਾਰੀ। ਕਦੋਂ ਲੰਘੇ ਆ ਹੁਣ ਯਾਦ ਨਹੀਂ ਮੈਨੂੰ। ਇੱਕ ਵਾਰੀ ਆਪਾਂ ਆਏ ਨਹੀਂ ਤੇ ਲੰਘੇ ਆ ਇਹਦੇ ਪੁਲ ਦੇ ਉੱਤੇ ਦੀ। ਹਾਂ, ਉਹ ਤਾਂ ਸੁੱਕਾ ਪਾਣੀ ਆ। ਮੈਨੂੰ ਲੱਗਦਾ ਲੰਘੇ ਆ ਇੱਥੇ ਦੀ ਪਹਿਲਾਂ। ਉਰੇ ਕੱਚਾ ਹੁੰਦਾ ਸੀ ਪਹੀ ਜੀ, ਮਸਾਂ ਲੰਘਦੇ ਹੁੰਦੇ ਤੇ ਡਰਦੇ ਡਰਦੇ।
ਕਰ ਲਈਏ।
ਆ ਟੋਬਾ ਦੇਖ ਲਾ, ਇੱਥੇ ਪਹਿਲਾਂ ਕੰਧ ਨਹੀਂ ਕਰੀ ਵੀ ਤੀ ਟੋਬੇ 'ਚ।
ਲੱਗਦੀ ਲਾਈਟ।
ਅਜੇ ਤਾਂ ਲਾਈਟ ਵੀ ਨਹੀਂ ਹੋਣੀ ਉਰੇ, ਏਸੀ ਭਾਲਦੇ ਨੇ ਤਾਂ ਤਾਰਾਂ ਹੀ ਤਾਰਾਂ ਸਿੱਟ ਰੱਖੀਆਂ ਨੇ, ਖੰਭੇ ਕੱਢਦੇ ਨੇ ਨਵੇਂ ਉਹਦੇ।
ਚਾਹੇ ਕੁਛ ਕਰਦੇ ਨੇ, ਫਿਰ ਉਹ ਤਾਂ ਕਰੀ ਹੋਈ ਆ, ਲਾਈਟ ਤਾਂ ਬੰਦ ਕਰੀ ਹੋਈ ਹੋਊ।
ਚੱਲ ਪੱਖਾ ਤਾਂ ਹੋਊਗਾ ਹੀ, ਜੇ ਏਸੀ ਨਹੀਂ ਹੋਊਗਾ।
ਪਰ ਕੀ ਪਤਾ ਨਾ ਬੰਦ ਕਰੀ ਹੋਵੇ, ਹਲੇ ਵਿਛਾਉਂਦੇ ਹੋਣ।
ਇੱਧਰ ਨੇ ਤਾਰਾਂ, ਆਹ ਦੇ ਖੰਭੇ ਕੱਢਦੇ ਨੇ, ਖੰਭੇ ਕੱਢਦੇ ਨੇ ਨਵੇਂ। ਆਹ ਫਿਰਦਾ ਵਿੱਚ JCB ਵਾਲਾ। ਚਾਹ ਪੀ ਕੇ ਬਸ ਵਹਿੜੀ ਦੇਖ ਕੇ, ਜਦ ਵਹਿੜੀ ਦੇਖ ਕੇ ਇਨਵੇਟਰ ਹੋਊਗਾ ਉਹਨਾਂ ਦੇ ਤਾਂ ਹੋਊਗਾ, ਹਰਦੀਪ ਕੇ ਵਗ ਜਾਂਗੇ।
ਚੱਲ ਇੰਨਾ ਵੀ ਨਹੀਂ ਸੋ ਲੈ ਗਏ ਆਪਾਂ।
ਪਹਿਲਾਂ ਗਏ ਤੇ ਉੱਥੇ ਕੀ ਏਸੀ ਦੀ, ਪੱਖਾ ਹੀ ਦੀ, ਏਸੀ 'ਚ ਬਹਿ ਕੇ ਹਵਾ ਖਰਾਬ ਹੋ ਗਈ ਹਨਾ।
ਧੁੱਪੀ ਲਾਉਣ।
ਇੱਥੇ ਉਹ ਨਹੀਂ ਆਉਂਦੀ, ਗੱਡੀ ਨਹੀਂ ਆਉਂਦੀ। ਇੱਥੇ ਤਾਂ ਮੂਹਰੇ ਘਰ ਨੇ, ਉਹ ਹੈ ਆ ਮਾਈਆਂ ਰਾਣੀ।
ਲਾ ਦੀ ਜਾਂਦੇ।
ਆ ਗਏ ਫਿਰ ਆਦੇ।
ਉਰੇ ਸਾਡੇ ਸਾਰੇ ਪਿੰਡ ਵਾਂਗੂ ਲਵਾਏ ਨੇ।
ਹੁਣ ਸਾਡੇ ਨਹੀਂ ਹੈਗੇ। ਲੈ ਤੇਰੀ ਅੱਗੇ ਵੀਡੀਓ ਬਣਾਉਣੀ ਤੈਂ, ਸਮੋਸੇ ਮੰਗਾਉਣੇ ਤੇ।
ਹੋਰ ਹੁਣ।
ਲੈ ਹੁਣ ਖਿਲਾ ਦੇ।
ਕੀ ਪਤਾ ਮੇਰਾ, ਮੈਂ ਤਾਂ ਇਹਨੂੰ ਪਤਾ
ਹਾਂ, ਚੱਲ ਰੇਹੜੀ ਤੇ ਬਿਠਾ ਲਾ, ਰੇਹੜੀ ਤੇ ਬਿਠਾ ਲਾ। ਜਦੇ ਮੁੜਿਆ।
ਬੁਰਾ ਹਾਲ ਹੋਇਆ। ਹੋਰ। ਉਹ ਹਲੇ ਜੀਰੀ ਲਾਉਣ ਲੱਗੇ ਨਹੀਂ, ਇੱਕ ਦੋ ਦਿਨ ਬੰਦੇ ਨਹੀਂ ਮਿਲਦੇ ਤੇ ਜ਼ੋਰ ਜਿਹਾ ਪੈ ਗਿਆ ਯਾਰ ਮੀਂਹ ਕਰਕੇ ਸਾਲਾ।
ਆਹ ਵਧੀਆ, ਆਹ ਵਧੀਆ ਉੱਚਾ ਬਣ ਗਿਆ ਹਨਾ।
ਕੋਈ ਨਾ।
ਲੈ, ਇਹ ਤਾਂ ਬਦਲ ਲਿਆ। ਅੱਜ ਕਰਮਾਂ ਚ ਨਹੀਂ ਤੀ ਹੈਗਾ ਮੱਥਾ ਟੇਕਣਾ, ਨਹੀਂ ਪਹਿਲਾਂ ਉਰੇ ਆਉਂਦੇ ਸਾਜਰੇ।
ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਆਹ ਜਿੱਥੇ ਜਿੱਥੇ ਆਹ ਨਹੀਂ ਹੈਗੇ, ਇੱਥੇ ਤੱਕ ਕੰਧ ਚਾਹੀਦੀ ਹੈ, ਫਿਰ ਡਰ ਨਹੀਂ ਕੋਈ ਹੈਗਾ। ਆਹ ਉਰੇ ਤੱਕ, ਆਹ ਜਿੱਥੇ ਤੱਕ ਪੈਪ ਜਿਹੇ ਆਉਂਦੇ ਨੇ, ਆਹ ਥੰਬਲੇ ਕਰੇ ਵੇ ਆ ਦੇ ਹਨਾ। ਆਹ ਜਿੱਥੇ ਤੱਕ ਥੰਬਲੇ ਨੇ ਆ ਦੇ, ਇੱਥੇ ਕੰਧ ਕਰ ਦੇਣ। ਖਾਸੀ ਦੂਰ ਆ। ਇੱਥੋਂ ਕੁਛ ਤਾਂ ਇੱਧਰੋਂ ਮਿਲੂਗਾ, ਇੱਧਰ ਕਿਹੜਾ ਹੈਗਾ ਕੁਛ?
ਹਾਂ, ਫਿਰ ਉਹ ਨਹਿਰ ਦੇ ਥੱਲੇ ਥੱਲੇ ਨਿਕਲ ਜੂ ਉਹਦੇ ਸੜਕ ਤੇ।
ਆਹ ਦੁਕਾਨਾਂ ਤਾਂ ਉਰੇ ਨੇ। ਪੁੱਛ ਲਈ ਕਿਸੇ ਨੂੰ, ਆਪਾਂ ਪੁੱਛ ਲਾਂਗੇ, ਜੇ ਤਾਂ ਨਿਕਲੂਗਾ, ਨਹੀਂ ਫਿਰ ਇੱਧਰੋਂ ਮੁੜ ਆਵਾਂਗੇ, ਦੇਖ ਲਾਂਗੇ।
ਹਾਂ, ਹੈਗਾ।
ਨਾ, ਪਾਣੀ ਤਾਂ ਨਹੀਂ ਹੈਗਾ। ਆਏਂ ਕਹਿਨੀ ਉਦੋਂ ਪਾਣੀ ਖੜਾ ਤੀ ਉਰੇ। ਆਹ ਦੇਖੀ ਵਿੱਚ ਦੀ ਚਾਹੇ ਉਰੇ ਆ ਕੇ ਸਿਰ ਤੇ ਗਿਰ ਜਾਵੇ। ਆਹ ਲੈ ਲਾ ਸੱਤ।
ਬਸ।
ਹਾਏ ਹਾਏ, ਕਿੱਧਰ ਨੂੰ? ਇੱਧਰ ਨੂੰ।
ਹਾਂ,
ਉਹ ਤਾਂ ਸਕੂਲ ਅਸੀਂ ਐਂ ਚੜੂਗੀ ਹੈ ਕਿਉਂ ਨਹੀਂ। ਪਹਾੜੀ ਤੇ ਚੜ ਗਈ ਹਨਾ,
ਹੋਰ ਭੈਣ ਦੀ ਪਹਿਲਾਂ ਗੇਅਰ ਬਦਲਣਾ ਸੀ।
ਪਹਾੜੀ ਤੇ ਚੜ ਗਈ। ਪਰ ਧੱਕਾ ਕਰਦੇ ਆ ਆਪਾਂ ਵੀ।
ਚੱਲ ਇੰਨਾ ਸ਼ੁਕਰ ਆਪਾਂ ਹੋ ਵੀ ਗਏ।
ਨਾ ਅੱਛਾ, ਫੁੱਟਪਾਥ ਆ ਗਈ ਇੱਧਰ ਨੂੰ ਐ।
ਫੁੱਟਪਾਥ ਹੀ ਹੈ।
ਹਾਂ, ਇਹ ਨਹੀਂ ਆਉਂਦੀ। ਅੱਛਾ, ਫੁੱਟਪਾਥ ਫਿਰ ਉੱਥੋਂ ਮੁੜਨਾ ਪੈਂਦਾ ਉਧਰੋਂ।
ਹੂੰ, ਉਹ ਪਰਾਂ ਗਾਹਾਂ ਤੋਂ ਜਾਣਾ ਪੈਂਦਾ ਆਪਾਂ ਨੂੰ।
ਹਾਂ, ਇਹ ਮੁੜ ਕੇ ਪਿੱਛੇ ਨੂੰ ਓਨਾ ਹੀ ਰਸਤਾ ਤੀ ਇਹਨਾਂ ਦਾ ਵੀ ਤਾਂ ਥੱਲੇ ਦੀ ਆਏ ਆ।
ਨਹੀਂ, ਉਹ ਪਰਾਂ ਤੋਂ ਮੁੜਨਾ ਪੈਂਦਾ, ਉਰੋਂ ਨਹਿਰ ਤੋਂ ਨਹੀਂ ਹੈਗਾ ਫੁੱਟਪਾਥ। ਪਿੰਡ ਜਾਉਂਦਾ, ਉੱਥੋਂ ਆਉਣਾ ਪੈਂਦਾ।
ਉਹੀ ਕਹਿਨੀ ਆ, ਫਿਰ ਉਧਰ ਨੇੜੇ ਹੀ ਤੀ, ਉਹ ਉੱਥੋਂ ਨੇੜੇ ਹੀ ਤੀ ਕੋਈ, ਉਹ ਉੱਥੋਂ ਏ ਇੱਧਰ ਨੂੰ ਮੁੜੇ ਆਉਂਦੇ।
ਨੇੜੇ ਤਾਂ ਕਾਹਨੂੰ ਦੀ।
ਚਲ, ਉਹ ਵਿੱਚ ਥੈਲੇ ਜਿਹੇ ਕੀ ਫਿਰਦੇ ਨੇ।
ਹੁਣ ਭੀੜ ਵੱਧ ਹੋਊ।
ਉਰੇ ਨੂੰ
ਆਹ ਲਾ ਦੇ ਅਸੀਂ ਵੀ ਸਾਰੇ ਪਿੰਡਾਂ ਦੇ ਚਾਂਡੀਆਂ ਦੇਖ।
ਵਧੀਆ ਚਮਕਦਾ ਹਨਾ, ਕਿੰਨਾ ਸੋਹਣਾ ਲੱਗਦਾ।
ਉੱਥੇ ਆਪਣੀ ਭਾਰਤ ਰੋਡ ਤੇ ਵੀ।
ਉੱਥੇ ਵੀ ਲਾਤੇ। ਆਹ ਦੇ ਐਂ ਤਾਂ ਟੈਂਪੂ ਆਉਂਦੇ ਨੇ ਇੱਧਰ ਨੂੰ ਜੇ ਆਉਣਾ ਹੋਵੇ। ਕਿੰਨਾ ਸੋਹਣਾ ਲੱਗਦਾ ਆਂਡੀਆਂ ਨਾਲ ਪਟਿਆਲਾ ਸ਼ਹਿਰ ਆਪਣਾ।
ਹੂੰ
ਘੱਟ ਹੁਣ ਤਾਂ ਆਉਣ ਵਾਲੀ ਹੋਊ ਹੁਣ ਤਾਂ। ਇੱਧਰ ਨੂੰ ਕਿਹੜਾ ਲੰਘਣ ਨੂੰ ਰਸਤਾ ਹੋਊਗਾ 22 ਨੰਬਰ ਨੂੰ। ਕਿੰਨੀਆਂ ਟ੍ਰੈਫਿਕ ਆ, ਅੱਖਾਂ 'ਚ ਚਾਨਣਾ ਕਿੰਨਾ ਪੈਂਦਾ, ਲਾਈਟਾਂ ਮੱਚਦੀਆਂ ਨੇ।
ਹੂੰ
ਇੱਥੇ ਫਾਟਕ ਦਾ ਪੰਗਾ ਪੈ ਜਾਂਦਾ ਫਿਰ। ਤਾਂ ਹੀ ਤਾਂ।
ਔਰ ਇੱਕ ਉਰੇ ਆ ਦੂਏ ਪਾਸੇ ਤੋਂ ਲੈ ਕੇ ਬਚਾਉਂਦੇ ਨਾ, ਗਲਤ ਉਹੀ ਟ੍ਰੈਫਿਕ ਰੋਕਦਾ।
ਕਿੰਨੀ ਦੂਰ ਤੱਕ ਆ ਦੇਖਾਂ ਟ੍ਰੈਫਿਕ, ਇੱਥੇ ਤੱਕ ਗੱਡੀਆਂ ਨੇ। ਲਾਈਟਾਂ ਹੀ ਲਾਈਟਾਂ, ਲਾਈਟਾਂ ਹੀ ਲਾਈਟਾਂ।
ਆਪਾਂ 35 ਲੈ ਦੋ 37 ਲੈ ਆਇਆ, ਕਹਿੰਦਾ ਪਹਿਲਾਂ ਇਹ ਹੋ ਗਿਆ ਵੀ ਗਠੇ ਸਸਤੇ ਹੋਣਗੇ 20 ਰੁਪਏ ਕਿਲੋ ਤੇ।
ਹਾਂ ਉਦੋਂ ਹਾਂ।
ਕਹਿੰਦਾ ਅਸੀਂ ਆਲੂ ਨਹੀਂ ਪਾਉਂਦੇ ਤੇ ਗਠੇ ਹੀ ਵੱਧ ਪਾਉਂਦੇ ਤੇ ਸਬਜ਼ੀ 'ਚ।
ਲੈ।
ਗੱਲ ਤਾਂ ਹੁਣ ਗੱਲ ਤਾਂ ਉਹਦੀ ਵੀ ਠੀਕ ਹੈ। ਕਹਿੰਦਾ ਫਿਰ ਹੁਣ ਮੈਂ ਕਿਹਾ ਚੱਲ ਥੋੜੇ ਜਿਹੇ ਆਲੂ ਤਾਂ ਪਾਇਆ ਕਰੋ। ਚੱਲ ਉਹ ਗੱਲ ਨਹੀਂ ਵੀ ਕਹਿੰਦਾ ਹੁਣ ਕਹਿੰਦਾ ਲੈ ਕੇ ਆਇਆ, ਕਹਿੰਦਾ 37 ਰੁਪਏ ਕਿਲੋ ਗਠੇ।
ਹਾਂ,
ਮੈਂ ਸਾਨੂੰ ਵੀ ਐ ਹੋ ਗਿਆ ਵੀ ਸਸਤੇ ਹੋਣਗੇ।
ਹੁਣ ਮਹਿੰਗੇ ਹੋ ਗਏ ਵੀ ਗਾਹਾਂ ਲਵਾਂਗੇ।
ਹੂੰ।
ਹੁਣ ਉਦੋਂ ਵੀ ਮਹਿੰਗੇ ਹੋ ਗਏ ਜ਼ਿਆਦੇ।
ਹਾਂ, ਮਹਿੰਗੇ ਹੋ ਗਏ।
ਹਾਂ ਜ਼ਿਆਦੇ ਮੈਂ ਹੁਣ ਤਾਂ ਨਹੀਂ, ਜਿਵੇਂ ਪੱਟਦਾ ਅਗਲਾ ਮਾਰਚ 'ਚ ਅਪ੍ਰੈਲ 'ਚ, ਹੁਣ ਸਸਤੇ ਹੁੰਦੇ ਨੇ ਗਠੇ, ਹੁਣ ਮਹਿੰਗੇ ਹੋ ਗਏ ਜ਼ਿਆਦੇ। ਹਾਲੇ ਤਾਂ ਮੀਂਹ ਵੀ ਨਹੀਂ ਪਏ।
ਮੈਂ ਕਹਿੰਦਾ ਹੁਣ ਆਪਾਂ ਐਂ ਕਰਾਂਗੇ, ਹਲੇ ਆਪਣੇ ਲਵੇ ਹੈਗੇ ਨਾ, ਜੇ ਤੂੰ ਵਰਤੀ ਚੱਲ ਹੈ, ਜੇ ਲੋੜ ਹੋਊ ਘੱਟ ਵਰਤ ਲਾਂਗੇ, ਹੋਰ ਕੇ ਗਾਹਾਂ ਚੱਲ ਲੈਣੇ ਪੈ ਗਏ। ਜੇ ਸਸਤੇ ਮਿਲੇ, ਕਈ ਵਾਰੀ 20 ਰੁਪਏ ਕਿਲੋ ਹੁੰਦੇ ਨੇ ਤਾਂ ਲੈ ਲਵੇ, ਹਨਾ।
ਫੇਰ ਲੈ ਲਵੇ। ਹਾਂ ਨਹੀਂ, ਹੁਣ ਜਿਵੇਂ ਅੱਗੇ ਗੱਲ ਅੱਜ ਕੱਲ੍ਹ ਆਪਾਂ ਪੱਟਦੇ ਨੇ ਲੋਕ, ਸਸਤੇ ਹੋ ਜਾਂਦੇ ਨੇ, ਕਿੰਨੇ ਸਸਤੇ ਹੋ ਜਾਂਦੇ ਨੇ, 1000 ਦਾ ਥੈਲਾ, 500 ਦਾ, 800 ਦਾ।
ਕੋਈ ਪਤਾ ਨਹੀਂ ਹੁੰਦਾ। ਹੂੰ।
ਉਹ ਹੁਣ ਤਾਂ ਇਹ ਕਿੰਨੇ ਮਹਿੰਗੇ ਕਰਤੇ ਹਨਾ। ਮੁੜ ਕੇ ਮੈਂ ਨਹੀਂ ਫੋਨ ਕਰਿਆ, ਉਹਨੇ ਨਹੀਂ ਕਰਿਆ ਹਨਾ, ਜਦ ਤੱਕ ਕਹਿੰਦੀ ਦੱਸ ਦੀ। ਮੈਂ ਹੁਣ ਇੱਕ ਦਿਨ ਕਰੂੰਗੀ ਤੀ।
ਹੁਣ ਤਾਂ ਬਣ ਗਿਆ ਹਨਾ, ਲਾਈਟਾਂ ਲੱਗ ਗਈਆਂ।
ਚਮਕਦੇ ਨੇ, ਹਾਂ ਖੰਭੇ ਚਮਕਦੇ ਨੇ, ਪਤਾ ਲੱਗਦਾ ਵੀ ਐ ਸੜਕ ਜਾਂਦੀ ਆ। ਉਹ ਵਧੀਆ ਹਨੇਰੇ 'ਚ। ਅੱਜ ਤਾਂ ਬਹੁਤ ਹਨੇਰਾ ਹੋ ਗਿਆ ਆਪਾਂ ਨੂੰ।
ਬੱਤੀ ਦੇਖ ਪਟਿਆਲੇ ਦੇ ਲਾਈਟਾਂ।
ਉਹੀ ਤਾਂ ਕਹਿੰਦੀ।
ਇਹ ਵੀ ਜਦ ਵਿੱਚ ਵਿੱਚ ਆਪਾਂ ਦਲਾਲ ਪਾ ਲੈਣੇ ਆ, ਉਹ ਘੱਟ ਵੱਧ ਆਪਾਂ ਨੂੰ ਔਖਾ ਜਿਹਾ ਲੱਗਦਾ ਕਹਿਣਾ। ਚੱਲ ਜੇ ਕਿ ਨਹੀਂ
ਪਟਿਆਲੇ ਦੇ ਤੇ ਕਿਹਨੂੰ?
ਇਹਨੂੰ ਕਿ ਨਹੀਂ
ਹੂੰ। ਹੂੰ।
1000 ਰੁਪਏ ਦਾ ਆਪਾਂ ਨੂੰ ਕਿਰਾਇਆ ਵੀ ਪੈ ਜੂ ਹਨਾ।
ਹੂੰ।
1000 ਲਾ ਮੋਟਾ ਜਿਹਾ ਹਿਸਾਬ।
ਹੂੰ। ਹੂੰ। ਉਹ ਬੈਠਾ ਪਿਆਜ਼ ਲਈ। ਇਹ ਤਾਂ ਭੀੜ ਏ ਬਹੁਤ ਆ ਹਨਾ।
ਤੇ ਰਾਤ ਨੂੰ ਚੱਲੂ ਨਾ ਕੰਮ, ਫਿਰ ਉਰੇ ਉਹ ਖੜਦੀਆਂ ਨੇ ਗੱਡੀਆਂ, ਭੀੜ ਆ ਹੁਣ।
ਹੂੰ।
ਤੇ ਬੰਦੇ ਦੇਖਣੇ ਪੈਣਗੇ ਕੋਈ, ਹੁਣ ਟਾਈਮ ਬਹੁਤ ਹੋ ਗਿਆ।
ਆ ਢੋਲ ਲਈ ਜਾਂਦਾ ਕੋਈ, ਹਲੇ ਕਣਕ ਹੀ ਨਹੀਂ ਪਾਈ ਲੈਣੇ।
ਫਵਾਰੇ ਤਾਂ ਉਹਨਾਂ ਨੇ ਲਾ ਲਏ ਹੈ।
ਹੂੰ।
ਉੱਥੇ ਢੋਲ ਦਾ ਪੂਰੀ ਢੋਲ ਨੂੰ ਜਾਂਦੀ ਮੰਮੀ ਲੱਗਦਾ ਨਹੀਂ ਉਹਨੂੰ ਇੰਨੀ ਇੰਨੀ ਸਿਰਗਲ ਚੜੀ ਪਈ ਆ ਢੋਲ ਨੂੰ।
ਹਾਂ, ਕਿੱਥੇ ਧਰੀ ਵੀ ਆ? ਹਾਂ, ਉਹ ਤਾਂ ਲੱਗੂ।
ਉੱਥੇ ਬੈਠ ਹੀ ਲਵੇ
ਕਿਹਨਾਂ ਦੇ?
ਜਿੱਥੇ ਢੋਲ ਨੂੰ ਜਿਹੜਾ ਉਹਨੂੰ ਲੱਗੂ ਨਹੀਂ।
ਕੀ ਪਤਾ ਐਤਕੀ ਲਾਏ ਨੇ।
ਪਤਾ ਨਹੀਂ ਉੱਥੇ ਹੀ ਲਾਇਆ ਹੋਇਆ ਢੋਲ ਉਹਨਾਂ ਦਾ।
ਉਹਨਾਂ ਦੇ ਤਾਂ ਫੁਹਾਰੇ ਸਾਰੇ ਨੇ ਤਾਂ ਬੀੜੀਆਂ ਸਿੱਟਦਾ ਜਾ ਰਿਹਾ। ਬੂ ਉਹ ਦੇਖ।
ਭੈਣ ਹੁਣ ਜਾਊ ਦੁੱਖਾਂ ਮਾਰਨਾ ਇਹ ਦੇਖ।
ਰਾਤ ਨੂੰ ਉੱਥੇ ਹੀ ਰਹੂ।
ਨਾ ਸੇਵਾ ਕਰਕੇ ਆ ਜਾਂਦਾ ਉਹ।
ਉੱਥੇ ਲਾਈਟਾਂ ਮੱਚਦੀਆਂ ਨੇ, ਮੋਟਰਸਾਈਕਲ ਖੜਾ।
ਫੇਰ ਆ ਕੇ ਖੜਾ ਹੋ ਕੇ ਆ ਕੇ 11 ਵਜੇ ਇੱਕ ਧਾਰ ਕੱਢੂ ਇਹ।
ਰਾਤ ਨੂੰ ਧਾਰ ਕੱਢੂ 11 ਵਜੇ?
ਹੋਰ 11 ਵਜੇ ਕੱਢੂ ਧਾਰ ਆ ਕੇ।
ਉਹ ਕਿਹੜਾ ਟਾਈਮ ਆ 11 ਵਜੇ?
ਦੇਖ ਲਾ ਫਿਰ।
ਸਵੇਰੇ।
ਸਵੇਰੇ ਵੀ 11 12 ਵਜੇ।
ਟਾਈਮ ਹੀ ਨਹੀਂ ਲੱਗਦਾ। ਹੁਣ ਕੱਢ ਕੇ ਵਗ ਜਾਵੇ, ਤੜਕੇ ਆ ਕੇ ਕੱਢ ਲਵੇ। ਤੜਕੇ ਲੇਟ ਆਉਂਦਾ ਉਹ ਹਨਾ।
ਨਾ ਤੜਕੇ ਪਹਿਲਾਂ ਗੋਗੀ ਦੇ ਕੱਖ ਵੱਢਦਾ, ਫਿਰ ਕੇਸਰ ਤੇ।
ਅੱਛਾ, ਫਿਰ 11 ਵਜੇ ਧਾਰ ਕੱਢਦਾ।
ਹਾਂ।
ਦਿਨ ਚ ਨਹੀਂ ਜਾਂਦਾ ਫਿਰ ਉੱਥੇ ਦੁਖਨਿਵਾਰਨ ਸਾਹਿਬ?
ਕਹਿੰਦਾ ਮੈਂ ਕਿਹਾ ਪਤਾ ਨਹੀਂ, ਕਹਿੰਦਾ ਮੈਂ ਕਿਹਾ ਵੀ ਇਹਨਾਂ ਨੂੰ ਵੀ ਮੈਨੂੰ ਦੇ ਦਿਆ ਕਰੋ, ਜ਼ਿਆਦਾ ਮੰਗਦਾ ਨਹੀਂ, ਮੈਂ ਵੱਢ ਦਿਆ ਕਰੂੰ ਕੱਖ, ਤੁਹਾਡੇ ਕੱਖ ਦੇਣੇ ਹੋਣਗੇ ਨਾ।
ਹਾਂ, ਫਿਰ
ਵੀ ਕਹਿੰਦਾ ਮੈਂ ਤਾਂ ਬਸ ਖਾਣ ਪੀਣ ਜੋਗੇ ਲੈਣੇ ਨੇ, ਮੈਂ ਕੋਈ ਬੇਈਮਾਨਾ ਨਹੀਂ ਕਰਦਾ, ਮੈਂ ਵੱਧ ਨਹੀਂ ਮੈਨੂੰ ਲੋੜ ਹੈਗੀ। ਕੀ ਲੱਗਦਾ ਜੀ ਮੈਂ ਠੀਕ ਤੰਦਰੁਸਤ।
ਇਹ ਆਏ ਹਲੋਲਿਆਂ ਚ ਅੱਗ ਲੱਗਣੀ।
ਭੈਣ ਜੀ ਦਾ ਅੱਖਾਂ ਨੂੰ ਹੈ ਨਾ ਦੱਸਦੀ ਮੰਮੀ, ਮੇਰਾ ਤਾਂ ਉਹਨਾਂ ਦੇ ਸਾਹ ਹੀ
ਜਾਲੀ ਵਾਲੀਆਂ ਹਲੇ ਵੀ ਖੜੀਆਂ ਨੇ ਟਰੈਲੀਆਂ ਉਰੇ।
ਤੁਹਾਡੀ ਭੈਣ ਨੂੰ ਉਹਦਾ ਕਿਤੇ ਪਤਾ ਨਹੀਂ ਤੁਹਾਨੂੰ ਘੁੰਮ ਕੇ ਆਉਣਾ ਪਊ, ਲੰਘ ਜੂ ਆ ਪਾਈ ਹੋਊਗੀ ਅੱਜ।
ਆ ਕੀ ਕਰਤਾ?
ਭੜੋਲੀਆਂ ਪਾਤੀਆਂ ਉਹਦੇ ਤਾਂ।
ਅੱਛਾ, ਉਰੇ ਭੜੋਲੀਆਂ ਇਹਦੇ ਤੇ ਪਾਉਣੀਆਂ ਨੇ।
ਭੜੋਲੀਆਂ ਪਈਆਂ ਤੇ ਕੱਲ ਪਰਸੋਂ ਬੜੀਆਂ ਬੜੀਆਂ ਉਰੇ।
ਕਿਹਨੇ ਪਾਤੇ? ਸਰਪੰਚ ਨੇ?
ਆਏ ਤਾਂ ਹੁਣ ਕੀ ਪਤਾ ਕਿਹਨੇ ਪਾਈਆਂ ਨੇ।
ਉਰੇ ਪਾਣੀ ਰੁਕਦਾ ਹੈ, ਉਹ ਨਹੀਂ ਹੈਗੀ ਇੱਥੇ। ਦੇਖਦਾ ਕਿ ਨਹੀਂ?
ਆਪਣਾ ਹੋਰ ਤਾਂ ਨਹੀਂ ਕੁਝ ਗੱਡੀ ਚ?
ਲੋ ਜੀ, ਬੇਟੇ ਲਈ ਲਿਆਂਦੇ ਤੇ ਕੇਲੇ ਤੇ ਰਸਗੁੱਲੇ। ਕਹਿੰਦਾ ਮੇਰੇ ਵਾਸਤੇ ਕੋਈ ਮਿੱਠਾ ਲੈ ਕੇ ਆਇਓ ਖਾਣ ਨੂੰ। ਫਿਰ ਰਸਗੁੱਲੇ ਲਿਆਏ ਥੋੜ੍ਹੇ ਜਿਹੇ, ਕੁਛ ਕੇਲੇ ਲੈ ਲਏ ਤੀ। ਲੋ ਜੀ, ਹੁਣ ਦਿੰਨੇ ਇਹਨੂੰ, ਖੋਲ੍ਹਦੀ ਹਾਂ, ਦੁੱਧ ਨਾਲ ਖਾ ਲੂਗਾ। ਰੋਟੀ ਪਾਣੀ ਖਾ ਲਿਆ, ਕੰਮ ਨਿਬੇੜਤਾ, ਹੁਣ ਦੁੱਧ ਨਾਲ ਰਸਗੁੱਲੇ। ਰਸਗੁੱਲੇ ਬਿਲਕੁਲ ਛੋਟੇ ਛੋਟੇ ਨੇ, ਜਿੰਨੇ ਕੁ ਹੈਗੇ ਤੇ ਲਿਆਏ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਰਾਤ ਹੀ ਹੋ ਗਈ, 8:30 ਵੱਜ ਗਏ।